ਇੱਕ ਬੜੀ ਅਲਾਮਤ ਪੰਜਾਬ ਦੇ ਨਾਮ ਲੱਗ ਗਈ ਸੀ ਕੈਂਸਰ ਦੀ ਕਿ ਸਾਡੀਆਂ ਟ੍ਰੇਨਾਂ ਜਿਹੜੀ ਬਠਿੰਡਾ ਤੋਂ ਬੀਕਾਨੇਰ ਜਾਂਦੀ ਸੀ, ਉਹਦਾ ਨਾਂ ਹੀ ਕੈਂਸਰ ਐਕਸਪ੍ਰੈਸ ਹੋ ਗਿਆ ਸੀ, ਕਿਉਂਕਿ ਬੀਕਾਨੇਰ ਕੈਂਸਰ ਦਾ ਹਸਪੀਟਲ ਹੈ ਤੇ ਲੋਕ ਉੱਥੇ ਇਲਾਜ ਕਰਾਉਣ ਜਾਂਦੇ ਸੀ। ਤਾਂ ਲਗਭਗ ਉਸ ਟ੍ਰੇਨ ਦੇ ਵਿੱਚ ਸੱਤਰ ਅੱਸੀ ਪਰਸੈਂਟ ਕੈਂਸਰ ਦੇ ਪੇਸ਼ੈਂਟ ਹੁੰਦੇ ਸੀ। ਮਾਲਵਾ ਬੈਲਟ ਖਾਸ ਤੌਰ ਤੇ, ਕਿਉਂਕਿ ਨਰਮਾ ਬੈਲਟ, ਸਾਡੀ ਝੋਨਾ ਬੈਲਟ, ਸਪਰੇਆਂ, ਉਹ ਸਪਰੇਆਂ ਜਿਹੜੀਆਂ ਬੈਨ ਨੇ, ਦੁਨੀਆ 'ਚ ਬੈਨ ਨੇ, ਪਰ ਪੁਰਾਣੀਆਂ ਸਰਕਾਰਾਂ ਨੇ ਕੋਈ ਧਿਆਨ ਨਹੀਂ ਦਿੱਤਾ ਕਿ ਇਹਨਾਂ ਸਪਰੇਆਂ ਨੂੰ ਆਪਾਂ ਵੀ ਫਸਲਾਂ ਤੇ ਕਰਨ ਤੋਂ ਰੋਕੀਏ। ਉਹੀ ਸਪਰੇਹਾਂ ਦਾਣਿਆਂ ਵਿੱਚ ਦੀ, ਝੋਨੇ ਵਿੱਚ ਦੀ, ਬਾਜਰਿਆਂ ਵਿੱਚ ਦੀ, ਮੱਕੀਆਂ ਵਿੱਚ ਦੀ ਸਾਡੇ ਸਰੀਰਾਂ 'ਚ ਐਂਟਰ ਕਰਨ। ਜਦੋਂ ਮੈਂ ਐਮਪੀ ਸੀ ਤਾਂ ਮੈਂ ਉਸ ਵੇਲੇ ਵੀ ਕਾਫੀ ਕੋਸ਼ਿਸ਼ ਕੀਤੀ ਕਿਵੇਂ ਨਾ ਕਿਵੇਂ ਜਾਗਰੂਕ ਕਰੀਏ ਲੋਕਾਂ ਨੂੰ ਕਿ ਆਰਗੈਨਿਕ ਖੇਤੀ ਵੱਲ ਚੱਲੀਏ, ਉਹ ਚੀਜ਼ਾਂ ਜਿਹੜੀਆਂ ਕੈਂਸਰ ਫੈਲਾਉਂਦੀਆਂ ਨੇ ਉਹਨਾਂ ਨੂੰ ਆਪਾਂ ਆਪਣੇ ਵੱਲੋਂ ਘੱਟ ਕਰੀਏ। ਕੈਂਸਰ ਦੇ ਵਿਰੁੱਧ ਬਹੁਤ ਚਿਰ ਤੋਂ ਲੜਾਈ ਲੜੀ ਜਾ ਰਹੀ ਹੈ। ਅੱਜ ਉਹਦੇ ਵਿੱਚ ਇੱਕ ਨਵਾਂ ਪੜਾਅ ਜਿਹੜਾ ਉਹ ਸ਼ਾਮਲ ਹੋ ਰਿਹਾ। ਬਾਰਾਂ ਬੱਸਾਂ ਜਿਹੜੀਆਂ ਉਹ ਲਾਂਚ ਕਰਨੀਆਂ ਨੇ ਸੰਗਰੂਰ ਤੋਂ, ਜਿਹੜੀਆਂ ਵੱਖ-ਵੱਖ ਕਿਸਮ ਦੇ ਬਿਮਾਰੀਆਂ ਨੂੰ ਡਿਟੈਕਟ ਕਰਦੀਆਂ ਨੇ ਤੇ ਫਿਰ ਉਸ ਤੋਂ ਬਾਅਦ ਉਹਦਾ ਇਲਾਜ ਵੀ ਸ਼ੁਰੂ ਕਰਦੀਆਂ। ਸਾਨੂੰ ਤਾਂ ਜੀ ਕੈਂਸਰ ਤੋਂ ਕੋਈ ਰਾਹਤ ਦਵਾਉਂਦਾ ਹੋਵੇ, ਸਾਡਾ ਕੈਂਸਰ ਦਾ ਕੋਈ ਫ੍ਰੀ ਇਲਾਜ ਕਰਦਾ ਹੋਵੇ, ਪਹਿਲੀ ਸਟੇਜ ਤੇ ਕੈਂਸਰ ਨੂੰ ਅਸੀਂ ਦੱਬ ਲਈਏ, ਸਾਨੂੰ ਕੋਈ ਵੱਡਾ ਹੋਰ ਕੀ ਪੁੰਨ ਦਾ ਕੰਮ ਹੋ ਸਕਦਾ ਜੀ। ਪਚਵੰਜਾ ਸੱਠ ਸਾਲ ਨੂੰ ਅਸੀਂ ਉਮਰ ਮੰਨਣ ਲੱਗ ਗਏ ਜੀ। ਚੱਲ ਪੋਤੇ ਦਾ ਮੂੰਹ ਦੇਖ ਗਿਆ, ਬਹੁਤ ਹੁੰਦਾ ਹੁਣ, ਅੱਜ ਕੱਲ੍ਹ ਇੰਨੀ ਉਮਰਾਂ ਹੁੰਦੀ ਨਹੀਂ। ਕਿਉਂ ਬਈ? ਜੇ ਕਿਤੇ ਉਹਨੂੰ ਹੈਲਥ ਕੇਅਰ ਮਿਲ ਜੇ, ਜੇ ਕਿਤੇ ਉਹਨੂੰ ਪ੍ਰੋਪਰ ਉਹਦੀਆਂ ਬਿਮਾਰੀਆਂ ਦਾ ਇਲਾਜ ਮਿਲ ਜੇ, ਉਹਨੂੰ ਮਜਬੂਰੀ ਨਾ ਹੋਵੇ ਕਿ ਮੈਂ ਮੰਜੇ ਤੇ ਪਿਆ ਰਹੂੰਗਾ, ਨਹੀਂ ਤਾਂ ਸਾਰਾ ਕੁਝ ਵਿਕ ਜੂਗਾ ਜੇ ਕਿਤੇ ਇਲਾਜ ਕਰਾਉਣ ਲੱਗ ਗਏ। ਉਹ ਬੰਦਾ ਪੋਤੇ ਦਾ ਮੂੰਹ ਨਹੀਂ, ਉਹ ਪੋਤੇ ਦਾ ਵਿਆਹ ਵੀ ਦੇਖ ਕੇ ਜਾਊਗਾ, ਉਹ ਪੜਪੋਤੇ ਦਾ ਮੂੰਹ ਵੀ ਦੇਖ ਕੇ ਜਾਊਗਾ, ਉਮਰਾਂ ਵੱਧ ਜਾਣਗੀਆਂ।